ਸ਼ਰਤ ਕੀ ਸੀ ਕਿ ਮੁੰਡੇ ਨੂੰ ਟਿਕਟ ਦੇ ਦਿਓ ਡੇਰੇ ਸੌਦੇ ਵਾਲੇ ਤੋਂ ਵੋਟਾਂ ਲੈ ਕੇ ਐਮਐਲਏ ਬਣਦਾ ਲਹਿਰਾ ਗਾਗਾ ਤੋਂ ਮਾੜਾ ਸੁਖਵੀਰ ਸਿੰਘ ਬਾਦਲ ਹੈ ਕਮਾਲ ਦੀ ਗੱਲ ਆ ਯਾਰ ਡਿੱਗੀ ਖੋਤੇ ਤੋਂ ਉਸ ਦਾ ਖਲ ਤੁਸੀਂ ਦਿੰਦੇ ਹੋ ਕਿਉਂ ਮਾਜਰਾ ਸਾਹਿਬ ਦੇ ਘਰ ਮੀਟਿੰਗ ਹੋਵੇ ਲੰਗਰ ਅੰਬ ਸਾਹਿਬ ਗੁਰਦੁਆਰੇ ਤੋਂ ਜਾਂਦਾ ਉਹ ਯਾਰ ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ ਘਰ ਦੀਆਂ ਰੋਟੀਆਂ ਦਾ ਆਪ ਪਕਾ ਲਓ ਕਿਉਂ ਮਹੰਗਾਈ ਇਹ ਨੱਚਣ ਵਾਲੇ ਨੇ ਇਹ ਪੰਥ ਨਹੀਂ ਹੋ ਸਕਦੇ ਇਹ ਗੁਰੂ ਦੇ ਸਿੱਖ ਨਹੀਂ ਹੋ ਸਕਦੇ ਕਿਰਤ ਕਰਨ ਲੋਕ ਨੇ ਕਿਰਤ ਕਰਨ ਜਿਹੜੇ ਨਾ ਬੜੇਵੇਂ ਖਾ ਚੜ ਕੇ ਮਗਰੋਂ ਸਿੰਘ ਮਾਰਨ ਵਾਲੀਆਂ ਹੁੰਦੀਆਂ ਨੇ ਉਹਨਾਂ ਚੋਂ ਨੇ ਤਾਂ ਜਦ ਵੀ ਕੋਈ ਮਿਲਦਾ ਕਹਿੰਦਾ ਲੀਡਰ ਬੜੇ ਚਲੇ ਗਏ ਮੈਂ ਕਿਹਾ ਲੀਡਰ ਨਹੀਂ ਗਏ ਬੰਦੇ ਗਏ ਨੇ ਲੀਡਰ ਤਾਂ ਆ ਬਣਾਉਂਦੇ ਆ ਤੇ ਆ ਟੁੰਦੇ ਆ ਇਹ ਅਕਾਲੀ ਦਲ ਤੇ ਇੱਕ ਗੁਰੂ ਦੀ ਕਿਰਪਾ ਹੈ ਕਿ ਜਦ ਵੀ ਅਕਾਲੀ ਦਲ ਤਕੜਾ ਹੁੰਦਾ ਨਾਲ ਜੋਕਾਂ ਚਿੰਬੜਦੀਆਂ ਚਿੰਬੜਦੀਆਂ ਨੇ ਮੈਂ ਛੋਟਾ ਹੁੰਦਾ ਸੀ ਤੇ ਮੇਰੀ ਮਾਤਾ ਦੇ ਗੋਡਿਆਂ ਤੇ ਜੋਕਾ ਲਾਉਣ ਆ ਗਿਆ ਮੈਂ ਕਿਹਾ ਬੀਜੀ ਕਾਹਦੇ ਲਈ ਖੂਨ ਚੂਸਦੀਆਂ ਨੇ ਕਹਿੰਦੀਆਂ ਪੁੱਤ ਗੰਦਾ ਚੂਸਦੀਆਂ ਨੇ ਆਪਣੇ ਆਪ ਹੀ ਡਿੱਗ ਕੇ ਮਰ ਜਾਂਦੀਆਂ ਨੇ ਆਪਾਂ ਨੂੰ ਕਰਨ ਦੀ ਲੋੜ ਕੋਈ ਨਹੀਂ ਆਹ ਜੋਕਾ ਨੇ ਜਿਹੜੀਆਂ ਪਰਲੇ ਪਾਸੇ ਰੌਲਾ ਪਾਉਂਦੀਆਂ ਨੇ ਟਾਰ ਪਾਉਂਦੀਆਂ ਨੇ ਚੂਸ ਲਿਆ ਖੂਨ ਅਕਾਲੀ ਦਲ ਦੀ ਸਰਕਾਰ ਵੇਲੇ ਤੇ ਹੁਣ ਚੀਕਾਂ ਮਾਰਦੇ ਨੇ ਜਿਵੇਂ ਗੰਨਾ ਚੁੱਪ ਕੇ ਗਿੱਦੜ ਛੱਕਾ ਮਾਰਦਾ ਹੁੰਦਾ ਇਹ ਪਹਿਲੀ ਵਾਰ ਨਹੀਂ ਹੋਇਆ 67 ਤੇ ਸਰਕਾਰ ਬਣੀ ਅਕਾਲੀ ਦਲ ਦੀ ਗੁਰਨਾਮ ਸਿੰਘ ਮੁੱਖ ਮੰਤਰੀ ਬਣਿਆ ਅਕਾਲੀ ਦਲ ਨੂੰ ਏਜੰਸੀਆਂ ਤੇ ਪੰਥ ਵਿਰੋਧੀ ਸ਼ਕਤੀਆਂ ਪਹਿਲੇ ਦਿਨ ਤੋਂ ਲੱਗੀਆਂ ਨੇ ਉਹਨਾਂ ਨੇ ਲਸ਼ਮਣ ਸਿੰਘ ਗਿੱਲ ਤੋਂ ਬਗਾਵਤ ਕਰਕੇ ਗੁਰਨਾਮ ਸਿੰਘ ਉਹਦੀ ਸਰਕਾਰ ਤੋੜਤੀ 11 ਮਹੀਨੇ ਸਰਕਾਰ ਚੱਲੀ 11 ਐਮਐਲਏ ਲੈ ਗਿਆ ਨਾਲ ਕਾਂਗਰਸ ਦੀ ਮਦਦ ਨਾਲ ਸਰਕਾਰ ਬਣਾ ਲਈ ਤੇ ਜੇ 11 ਐਮਐਲਏ ਚਲੇ ਗਏ ਤਾਂ ਤਾਂ ਅਕਾਲੀ ਦਲ ਦਾ ਵਿਗੜਿਆ ਕੱਖ ਨਾ ਡੇਢ ਸਾਲ ਬਾਅਦ ਨਵੀਂ ਚੋਣ ਹੋਈ 68 ਵਿੱਚ ਫੇਰ ਸਰਕਾਰ ਅਕਾਲੀ ਦਲ ਦੀ ਬਣ ਗਈ ਫੇਰ ਸਰਕਾਰ ਅਕਾਲੀ ਦਲ ਦੀ ਬਣ ਗਈ ਦੁਬਾਰਾ 69 ਚ ਇਸ ਵਾਰੀ ਸਰਕਾਰ ਦੇ ਮੁੱਖ ਮੰਤਰੀ ਨੂੰ ਹੀ ਖਰੀਦ ਲਿਆ ਏਜੰਸੀਆਂ ਨੇ ਗੁਰਨਾਮ ਸਿੰਘ ਨੇ ਗੁਰਨਾਮ ਸਿੰਘ ਵਿਕ ਗਿਆ ਸੰਤ ਫਤੇ ਸਿੰਘ ਸੰਤ ਚੰਨਣ ਸਿੰਘ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਦੇ ਵਿਰੁੱਧ ਹੋ ਗਿਆ ਫੇਰ ਲਾਉਣਾ ਪਿਆ ਲੇ ਗਿਆ ਹੁਣ ਮੈਨੂੰ ਕੋਈ ਕਹਿੰਦਾ ਕਿ ਉਹ ਏਜੰਸੀਆਂ ਦਾ ਕਿਵੇਂ ਸੀ ਬੰਦਾ ਮੈਂ ਕਹਾਂ ਜੇ ਉਹ ਅਕਾਲੀਆਂ ਦਾ ਹੁੰਦੇ ਤਾਂ ਉਹਨੂੰ ਆਸਟ੍ਰੇਲੀਆ ਦਾ سفੀਰ ਨਹੀਂ ਸੀ ਬਣਾਉਂਦੇ ਹਾਰੇ ਹੋਏ ਨੂੰ ਕਿਉਂ ਬਣਾਇਆ ਕੱਟੇ ਹੋਏ ਨੂੰ ਕਿਉਂ ਬਣਾਇਆ ਜਦ ਤਾਰਾਂ ਹਿੰਦੀਆਂ ਨੇ ਪਤਾ ਲੱਗਦਾ ਕਿ ਤੁੰਬੀ ਬੋਲਦੀ ਕਿੱਥੋਂ ਆਏ ਇਸ ਤਰ੍ਹਾਂ ਜੱਦ ਦਾ ਇਹ ਇਹ ਹਟਣਾ ਵੀ ਨਹੀਂ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਦਾ ਜੇ ਸੋਚ ਲਓਗੇ ਨਾ ਕਿ ਹਟਜੂ ਨਹੀਂ ਹਟਣਾ ਕਿਉਂਕਿ ਲਾਲ ਸਿੰਘ ਪਹਾੜਾ ਸਿੰਘ ਜਿਹੜੇ ਗਦਾਰ ਕੌਮ ਦੇ ਹੋਏ ਨੇ ਇਹ ਗਦਾਰਾਂ ਦੀਆਂ ਰੂਹਾਂ ਨੂੰ ਰੱਬ ਆਪਣੇ ਚਰਨਾਂ 'ਚ ਥਾਂ ਕਦੇ ਨਹੀਂ ਦਿੰਦਾ ਇਹ ਵੱਖ-ਵੱਖ ਸਰੀਰ ਧਾਰ ਕੇ ਵੱਖ-ਵੱਖ ਸਮੇਂ 'ਚ ਆਉਂਦੀਆਂ ਰਹਿੰਦੀਆਂ ਨੇ ਆਹ ਲਾਲ ਸਿੰਘ ਦੇ ਪਹਾੜਾ ਸਿੰਘ ਹੁਣ ਪਰੇ ਹੀ ਬੈਠੇ ਨੇ ਥੋੜੀ ਦੂਰ ਹੀ ਹੁਣ ਇਹ ਪੰਥ ਕਹਿੰਦੇ ਪੰਥ ਅਸੀਂ ਆ ਯਾਰ ਵਾਹ ਵਾਹ ਪੰਥ ਉਹ ਕੀ ਬਾਤ ਹੈ ਮਾਰਚ ਦੇ ਮਹੀਨੇ 'ਚ ਢੀਂਡਸਾ ਸਾਹਿਬ ਤੇ ਪਰਮਿੰਦਰ ਕਹਿੰਦੇ ਐ ਸੋ ਕਬੀਰ ਸਿੰਘ ਬਾਦਲ ਵਰਗਾ ਲੀਡਰ ਕੋਈ ਨਹੀਂ ਇਹਨੇ ਇਹਨੇ ਮਾਫੀ ਮੰਗ ਲਈ ਅਕਾਲ ਤੱਕ ਤੋਂ ਸਾਡੇ ਸ਼ਾਂਤੀ ਪੈ ਗਈ ਹੁਣ ਬਿਨਾਂ ਸ਼ਰਤ ਸ਼ਾਮਲ ਹੋਣੇ ਆ ਸ਼ਰਤ ਕੀ ਸੀ ਕਿ ਮੁੰਡੇ ਨੂੰ ਟਿਕਟ ਦੇ ਦਿਓ ਉਹ ਯਾਰ ਜੇ ਸੁਖਵੀਰ ਸੇ ਮਾੜਾ ਟਿਕਟ ਕਿਉਂ ਮੰਗਦੇ ਹੋ ਛੱਡੋ ਖੜਾ ਜੇ ਚੰਗਾ ਹੈ ਤੇ ਫਿਰ ਨਿੰਦਦੇ ਕਿਉਂ ਆ ਤੁਹਾਨੂੰ ਵੀਡੀਓ ਸੁਣਾਉਣ ਦੀ ਲੋੜ ਨਹੀਂ ਬਾਥਾ-ਥਾਤੇ ਤੁਸੀਂ ਦੇਖ ਲਓਗੇ ਵਾਰ-ਵਾਰ ਕਹਿੰਦਿਆ ਡੇਰੇ ਸੌਦੇ ਵਾਲੇ ਤੋਂ ਵੋਟਾਂ ਲੈ ਕੇ ਐਮਐਲਏ ਬਣਦਾ ਲਹਿਰਾ ਗਾਗਾ ਤੋਂ ਮਾੜਾ ਸੁਖਵੀਰ ਸਿੰਘ ਬਾਦਲ ਹੈ ਕਮਾਲ ਦੀ ਗੱਲ ਆ ਯਾਰ ਡਿੱਗੀ ਖੋਤੇ ਤੋਂ ਗੁੱਸਾ ਕਮਿਆਰ ਤੇ ਜੀ ਨੂੰ ਤੁਸੀਂ ਮਾੜਾ ਕਹਿੰਦੇ ਹੋ ਉਹ ਤਾਂ ਬਠਿੰਡਾ ਸੀਟ 50000 ਤੇ ਜਿੱਤ ਜਾਂਦਾ ਹੈ ਤੇ ਜਿਹੜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਅਸੀਂ ਚੰਗੇ ਆ ਤੁਹਾਡੀ ਜ਼ਮਾਨਤ ਜਬਤ ਹੋ ਜਾਂਦੀ ਹੈ ਮੈਂ ਤੁਹਾਨੂੰ ਨਾਲ 2 4 5 ਬੇਨਤੀਆਂ ਹੀ ਕਰਨੀਆਂ ਨੇ ਦੇਖੋ ਕੌਮ ਤੇ ਇਮਤਿਹਾਨ ਪੈਂਦੇ ਰਹਿੰਦੇ ਨੇ ਤੇ ਪੈਂਦੇ ਰਹਿਣਗੇ ਇੰਨਾ ਚ ਘਬਰਾਉਣ ਦੀ ਕਦੇ ਕੋਈ ਗੱਲ ਨਹੀਂ ਹੁੰਦੀ ਜੇ ਦਿਨ ਹੈ ਤਾਂ ਰਾਤ ਵੀ ਪੈਣੀ ਹੈ ਜੇ ਤੇ ਮੱਸੀਆ ਦੀ ਰਾਤ ਹੈ ਤੇ ਪੁੰਨਿਆਂ ਦੀ ਚਾਨਣੀ ਰਾਤ ਵੀ ਆਉਣੀ ਹੈ ਸਿਰਫ ਤੇ ਸਿਰਫ ਲੋੜ ਸਾਨੂੰ ਕਿਸ ਗੱਲ ਦੀ ਹੈ ਪਛਾਣ ਕਰਨੀ ਹੈ ਕਿ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਤ ਕੌਣ ਹੈ ਆ ਚੀਮਾ ਸਾਹਿਬ ਕਹਿ ਕੇ ਗਏ ਨਾ ਕਹਿੰਦੇ ਚੀਕਾਂ ਮਾਰਦੇ ਆ ਕਿ ਸ਼੍ਰੋਮਣੀ ਕਮੇਟੀ ਚ ਅਕਾਲੀ ਦਲ ਦਾ ਦਖਲ ਹਟਾਉਣਾ ਹੈ ਮੈਂ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ ਪਰ ਸੱਚ ਕਹਿਣੋਂ ਵੀ ਹਟਦਾ ਨਹੀਂ ਬਡੂਂਗਰ ਸਾਹਿਬ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਰਦਾਰ ਸੁਖਦੇਵ ਸਿੰਘ ਢੀਂਡਾ ਸਾਹਿਬ ਬਾਦਲ ਸਾਹਿਬ ਨੂੰ ਕਹਿੰਦੇ ਬਾਦਲ ਸਾਹਿਬ ਨਨਕੇਆਣਾ ਸਾਹਿਬ ਗੁਰਦੁਆਰੇ ਦਾ ਮੈਨੇਜਰ ਬਦਲ ਦਿਓ ਉਹ ਕਹਿੰਦੇ ਢੀਂਡਾ ਸਾਹਿਬ ਮੈਂ ਤਾਂ ਮੁੱਖ ਮੰਤਰੀ ਆ ਮੈਂ ਮੈਨੇਜਰ ਨੂੰ ਕਿੱਥੋਂ ਬਦਲਦਾ ਕਹਿੰਦੇ ਬਡੂਂਗਰ ਮੇਰੇ ਅੱਖੇ ਨਹੀਂ ਲੱਗਦਾ ਉਹ ਕਹਿੰਦੇ ਤੁਹਾਡਾ ਰੌਲਾ ਕੀ ਹੈ ਤੁਸੀਂ ਸ਼ਹਿਰ ਇਲਾਕੇ ਦੇ ਲੀਡਰ ਹੋ ਉਹ ਕਹਿੰਦਾ ਮੇਰੀ ਗੱਲ ਨਹੀਂ ਮੰਨਦਾ ਜਦ ਮੈਂ ਕਹਿੰਦਾ ਲੰਗਰ ਭੇਜ ਦੇ ਭੇਜਦਾ ਨਹੀਂ ਉਹ ਕਹਿੰਦਾ ਪ੍ਰਧਾਨ ਤੋਂ ਪਾਹੋ। ਦਖਲ ਤੁਸੀਂ ਦਿੰਨੇ ਹੋ? ਕਿ ਅਸੀਂ ਦਿੰਨੇ ਆ। ਮੈਂ ਕਿਸੇ ਦੇ ਉਲਟ ਨਹੀਂ ਕਹਿੰਦਾ। ਚੰਦੂ ਮਾਜਰਾ ਸਾਹਿਬ ਦੇ ਘਰ ਮੀਟਿੰਗ ਹੋਵੇ ਲੰਗਰ ਅੰਬ ਸਾਹਿਬ ਗੁਰਦੁਆਰੇ ਤੋਂ ਜਾਂਦਾ। ਉਹ ਯਾਰ ਤੁਹਾਨੂੰ ਰੱਬ ਨੇ ਸਭ ਕੁਝ ਦਿੱਤਾ ਘਰ ਦੀਆਂ ਰੋਟੀਆਂ ਦਾ ਆਪ ਪਕਾ ਲਓ ਕਿਉਂ ਮੰਗਾਈ ਜੰਨੇ ਗੁਰਦੁਆਰਿਆਂ ਚ। ਤੇ ਕਹਿੰਦਾ ਦਖਲ ਸੁਖਵੀਰ ਸਿੰਘ ਬਾਦਲ ਦਿੰਦਾ। ਲੈ ਮੈਂ ਗਾਰੰਟੀ ਕਰਦਾ। ਗੁਰੂ ਦੀ ਹਜ਼ੂਰੀ ਚ ਕਰਦਾ ਇੱਕ ਵਾਰੀ ਵੀ ਕਿਸੇ ਸਮਾਗਮ ਤੇ ਬਾਦਲ ਸਾਹਿਬ ਦੇ ਜਾਂ ਬਾਦਲ ਦੇ ਪਰਿਵਾਰ ਦੇ ਸਮਾਗਮ ਤੇ ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਗਿਆ ਹੋਏ ਮੈਂ ਝੰਡਾ ਚੱਕਣ ਨੂੰ ਤਿਆਰ ਐ ਪਰ ਅਫਸੋਸ ਗੁੰਮਰਾਹ ਕਰਦੇ ਨੇ ਖਾਲਸਾ ਜੀ ਸਾਨੂੰ ਅੱਜ ਲੋੜ ਸਿਰਫ ਤੇ ਸਿਰਫ ਕਿਸ ਗੱਲ ਦੀ ਐ ਇਹ ਏਜੰਸੀਆਂ ਨੇ ਇਹ ਭਾਜਪਾ ਐ ਕਾਂਗਰਸ ਐ ਆਮ ਆਦਮੀ ਪਾਰਟੀ ਐ ਉਹ ਕਿਉਂ ਮਾਰਨਾ ਚਾਹੁੰਦੀ ਆ ਅਕਾਲੀ ਦਲ ਨੂੰ ਮੈਂ ਤੁਹਾਨੂੰ ਦੱਸਦਾ ਆ ਪਾਰਲੀਮੈਂਟ ਦਾ ਸੈਸ਼ਨ ਮੁੱਕਿਆ ਨਾ ਹੁਣ ਸਾਰੇ ਪੰਜਾਬ ਦੇ ਐਮਪੀਆ ਨੇ ਸਾਰੇ ਪੰਜਾਬ ਦੇ ਐਮਪੀਆ ਨੇ ਕਿਹਾ ਜੀ ਪੰਜਾਬ ਨਾਲ ਵਿਚਕਰਾ ਹੋ ਰਿਹਾ ਪੰਜਾਬ ਨੂੰ ਪੈਸੇ ਨਹੀਂ ਦੇ ਰਹੀ ਦਿੱਲੀ ਦੀ ਸਰਕਾਰ ਸਾਰਿਆਂ ਸੁਣ ਲੈਣਾ ਅਖਬਾਰਾਂ ਪੜ੍ਹ ਲੈਣਾ ਕਿਸੇ ਨੇ ਟੁੱਟੇ ਮੂੰਹ ਨਾਲ ਵੀ ਕਿਹਾ ਕਿ ਨਹਿਰ ਨਹੀਂ ਬਣਨਦੇ ਆਵਾਂਗੇ ਰਾਜਸਥਾਨ ਦੇ ਪਾਣੀ ਤੇ ਪੈਸੇ ਲਵਾਂਗੇ ਚੰਡੀਗੜ੍ਹ ਪੰਜਾਬ ਨੂੰ ਦਿਓ ਨਹੀਂ ਨਹੀਂ ਬੋਲੇ ਕਿਉਂਕਿ ਹਰਿਆਣੇ ਦੀ ਇਲੈਕਸ਼ਨ ਹੈ ਹਰਿਆਣੇ ਦੀ ਇਲੈਕਸ਼ਨ ਹੈ ਉੱਥੇ ਜਾ ਕੇ ਇਹਨਾਂ ਨੇ ਨਹਿਰ ਵੀ ਬਣਵਾਉਣੀ ਐ ਉੱਥੇ ਇਹਨਾਂ ਨੇ ਉਹਨਾਂ ਨੂੰ ਪਾਣੀ ਵੀ ਭਜਵਾਉਣਾ ਸਿਰਫ ਤੇ ਸਿਰਫ ਤੁਹਾਡੀ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਨੇ ਕਿਹਾ ਕਿ ਨਾ ਪੰਜਾਬ ਚੋਂ ਬੂੰਦ ਪਾਣੀ ਦੀ ਜਾਣ ਦੇਵਾਂਗੇ ਨਾ ਚੰਡੀਗੜ੍ਹ ਤੇ ਆਪਣਾ ਹੱਕ ਛੱਡਾਂਗੇ ਨਾ ਪੰਜਾਬੀ ਬੋਲਦੇ ਇਲਾਕਿਆਂ ਦੇ ਛੱਡਾਂਗੇ ਤੁਹਾਨੂੰ ਇਹ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਦੁਸ਼ਮਣਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਇਹ ਤੁਸੀਂ ਸਾਰਿਆਂ ਨੇ ਕੱਲ ਗੁਰਦੀਪ ਸਿੰਘ ਖੈਰੇ ਦੇ ਸੁਣ ਲਿਆ ਹੋਣਾ ਕਿ ਕਿਹਦੇ ਬੁਲਾਇਆ ਬੋਲਦੇ ਆ ਇਹ ਵਿਚਾਰੀਆਂ ਕੁਛ ਨਹੀਂ ਦੇਖਿਆ ਨਾ ਅਸੀਂ ਸਕੂਲਾਂ 'ਚ ਹੁੰਦੇ ਪੁਤਲੀਆਂ ਦਾ ਨਾਚ ਹੁੰਦਾ ਸੀ ਜਿਹੜਾ ਨਚਾਉਂਦਾ ਸੀ ਉਹ ਕੱਪੜੇ ਮਗਰ ਹੁੰਦਾ ਸੀ ਤਾਰਾਂ ਹੀ ਹਿਲਦੀਆਂ ਦਿਖਦੀਆਂ ਸੀ ਇਹ ਨੱਚਣ ਵਾਲੇ ਨੇ ਇਹ ਪੰਥ ਨਹੀਂ ਹੋ ਸਕਦੇ ਇਹ ਗੁਰੂ ਦੇ ਸਿੱਖ ਨਹੀਂ ਹੋ ਸਕਦੇ ਮੈਂ ਨਹੀਂ ਕਹਿੰਦਾ ਭਾਈ ਗੁਰਦਾਸ ਜੀ ਕਹਿੰਦੇ ਆ ਉਹ ਕਹਿੰਦੇ ਇੱਕ ਜਮਾਦਾਰ ਨਹੀਂ ਮਨੁੱਖ ਦੀ ਖੋਪੜੀ 'ਚ ਕੁੱਤੇ ਦਾ మాਸ ਸ਼ਰਾਬ ਚ ਰੰਨ ਕੇ ਲਈ ਜਾਵੇ ਤਾਂ ਟਕਿਆ ਹੋਇਆ ਕਿਸੇ ਨੇ ਪੁੱਛਿਆ ਕਿ ਭਾਈ ਇਹਦੇ ਛੈ ਕੀ ਉਹਨੇ ਕਿਹਾ ਮਦ ਵਿੱਚ ਪਾਇ ਕੇ ਕੁੱਤੇ ਦਾ ਮਾਸ ਮਨੁੱਖ ਦੀ ਖੋਪੜੀ ਜਨੇ ਆਹ ਹੈ ਕੁੱਤੇ ਦਾ ਮਾਸ ਵੀ ਟਕ ਗਈ ਤੇ ਉਹਨੇ ਪੁੱਛਿਆ ਇਹ ਟਕਿਆ ਕਿਉਂ ਆ ਉਹ ਕਹਿੰਦੀ ਜੇ ਕਿਤੇ ਕਿਰਤ ਕਰਨ ਦੀ ਨਿਗਾਹ ਲੱਗ ਗਈ ਨਾ ਕਿਰਤ ਕਰਨ ਦੀ ਉਹ ਇਦੋਂ ਵੀ ਮਾੜੀ ਆ ਜ ਇਹ ਚੀਜ਼ ਨਾਲੋਂ ਵੀ ਇਹ ਕਿਰਤ ਕਰਨ ਲੋਕ ਨੇ ਕਿਰਤ ਕਰਨ ਜਿਹੜੇ ਨਾ ਬੜੇਵੇਂ ਖਾ ਚੜ ਕੇ ਮਗਰੋਂ ਸਿੰਘ ਮਾਰਨ ਵਾਲੀਆਂ ਹੁੰਦੀਆਂ ਨੇ ਉਹਨਾਂ ਚੋਂ ਨੇ ਪਰ ਮੈਂ ਇੱਕ ਗੱਲ ਤੁਹਾਨੂੰ ਯਕੀਨ ਨਾਲ ਕਹਿ ਦਿੰਨਾ ਕੋੜ ਨਖੁੱਟੇ ਨਾਨਕਾ ਓੜਕ ਸੱਚ ਰਹੀ ਕਦੇ ਸੋਚ ਲੋਗੇ ਢੀਂਡਸਾ ਸਾਹਿਬ ਨੇ ਬਰਨਾਲਾ ਸਾਹਿਬ ਨੂੰ ਕਦੇ ਹਾਰਾ ਨਹੀਂ ਹੋਣ ਦਿੱਤਾ ਆ ਬਲਦੇਵ ਮਾਨ ਜਿਹੜਾ ਹੁਣ ਉਧਰ ਚੌਧਰੀ ਬਣਿਆ ਫਿਰਦਾ ਢੀਂਡਸਾ ਸਾਹਿਬ ਹਾਰ ਗਏ ਇਹਦੇ ਹਲਕੇ ਦਿੜਵੇ ਚੋਂ ਜਿੱਤ ਗਏ 2800 ਵੋਟ ਤੇ ਸ਼ਾਮ ਨੂੰ ਬਾਦਲ ਸਾਹਿਬ ਨੂੰ ਕਹਿੰਦੇ ਬਲਦੇਵ ਮਾਨ ਕਰਕੇ ਮੈਂ ਹਰ ਗਿਆ ਇਹਨੂੰ ਪਾਰਟੀ ਚੋਂ ਕੱਢ ਦੋ ਇਹਨੂੰ ਪਾਰਟੀ ਚੋਂ ਕੱਢਾਤਾ ਹੁਣ ਯਾਰ ਬਣ ਗਏ ਯਾਰ ਸੁਖਵੀਰ ਸਿੰਘ ਬਾਦਲ ਨੇ ਕਿਹਾ ਬਲਦੇਵ ਮਾਨ ਦੀ ਉਮਰ ਕਿੰਨੀ ਹੈ ਕਹਿੰਦਾ 85 ਸਾਲ ਉਹ ਕਹਿੰਦੇ ਹੁਣ ਆਰਾਮ ਕਰ ਲੈ ਲੈ ਕਹਿੰਦਾ ਮੈਂ ਹੁਣ ਅੱਛੀ ਚਲੇ ਜਾਣਾ ਸੁਧਾਰੀਆਂ ਚ ਉਹ ਸੁਧਾਰੀਆਂ ਚ ਜਾ ਰੜਿਆ ਢੀਂਡਾ ਸਾਹਿਬ 88 ਦੇ ਉਹ ਸੁਧਾਰੀਆਂ ਚ ਹੈ ਕਿ ਦੇਖੋ ਰੜੇ ਕਹੇ ਜੇ ਨੇ ਇਹ ਤਿੰਨੇ ਹੀ ਨਹੀਂ ਇਕੱਠੇ ਹੁੰਦੇ ਮੈਂ ਕਿਹਾ ਤਿੰਨਾਂ ਨੂੰ ਕਮਰੇ ਚ ਵੜ ਲਓ ਕਹਦੇ ਪ੍ਰਧਾਨ ਲਾ ਬਲੋ ਜੇ ਬਾਹਰ ਪੱਗਾ ਕੱਚਾ ਚ ਦੇ ਕੇ ਨਾ ਹੁਣ ਤਾਂ ਫੜ ਲੈਣਾ ਮੈਨੂੰ ਇੱਕਠੇ ਹੋਏ ਫਿਰਦੇ ਨੇ ਕਿਉਂ ਡਰਦੇ ਹੈ ਕਿ ਸੁਖਬੀਰ ਸਿੰਘ ਬਾਦਲ ਖਾ ਜੂ ਸੁਖਬੀਰ ਸਿੰਘ ਬਾਦਲ ਨਹੀਂ ਨਹੀਂ ਖਾਣਾ ਸੰਗਤ ਖਾਊਗੀ ਇਹ ਕਿਰਤ ਕਣਾਂ ਨੂੰ ਤਾਂ ਮੈਂ ਆਖਰ ਤੋਂ ਤੁਹਾਨੂੰ ਇੱਕੋ ਬੇਨਤੀ ਕਰਦਾ ਆ ਜਿਹੜੀ ਸੰਗਤ ਬਾਹਰ ਫਿਰਦੀ ਆ ਤੁਸੀਂ ਵੀ ਆ ਜਾਓ ਭਾਈ ਗੁਰੂ ਦੀ ਹਜ਼ੂਰੀ ਚ ਹੈ ਕਿ ਨਾ ਇਹ ਗੁਰੂ ਗ੍ਰੰਥ ਦਾ ਨਾਮ ਮਿਟਣਾ ਨਾ ਗੁਰੂ ਪੰਥ ਦਾ ਮਿਟਣਾ ਤੇ ਨਾ ਗੁਰੂ ਗ੍ਰੰਥ ਤੇ ਪੰਥ ਦੀ ਤਾਬਿਆ ਵਿੱਚ ਅਕਾਲ ਤਖਤ ਤੇ ਬਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਮਿਟਣਾ ਹੈ ਪਟੇਰੇ ਆਪ ਰੋਲੇ ਉੱਠਣਗੇ ਇਹਨਾਂ ਨੂੰ ਮੂੰਹ ਦੀ